ਮੇਰੇ ਪਿਆਰੇ ਪੰਜਾਬ ਵਾਸੀਓ, ਭੈਣੋ ਤੇ ਭਰਾਵੋ, ਮੇਰੀ ਆਪ ਸਭਨਾਂ ਨੂੰ ਬੇਨਤੀ ਹੈ ਕਿ ਗਰਮੀ ਬਹੁਤ ਪੈ ਰਹੀ ਹੈ। ਦੂਜਾ, ਬਰਸਾਤ ਨਾ ਹੋਣ ਕਰਕੇ ਅਤੇ ਕਿਸਾਨ ਭਰਾਵਾਂ ਨੂੰ ਝੋਨੇ ਦੀ ਲਵਾਈ ਕਾਰਨ ਬਿਜਲੀ ਦੀ ਨਿਰਵਿਘਨ ਸਪਲਾਈ ਦੇਣੀ ਬਹੁਤ ਜ਼ਰੂਰੀ ਹੈ। ਇਸ ਕਰਕੇ ਬਿਜਲੀ ਦੀ ਡਿਮਾਂਡ ਬਹੁਤ ਜ਼ਿਆਦਾ ਵੱਧ ਗਈ ਹੈ। ਪਾਵਰ ਗਰਿੱਡਾਂ ਨੂੰ ਓਵਰਲੋਡਿੰਗ ਤੋਂ ਬਚਾਉਣ ਲਈ ਕਈ ਵਾਰ ਪਾਵਰਕਾਮ ਨੂੰ ਮਜਬੂਰਨ ਪਾਵਰ ਕੱਟ ਵੀ ਲਗਾਉਣਾ ਪੈ ਜਾਂਦਾ ਹੈ। ਸੋ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਆਪਾਂ ਆਪਣੇ ਤੌਰ 'ਤੇ ਪਾਵਰਕਾਮ ਦਾ ਸਹਿਯੋਗ ਕਰੀਏ, ਲੋੜ ਅਨੁਸਾਰ ਏਸੀ, ਕੂਲਰ, ਪੱਖਿਆਂ ਦੀ ਵਰਤੋਂ ਕਰੀਏ, ਘਰਾਂ ਵਿੱਚ ਹੀਟਰਾਂ ਦੀ ਵਰਤੋਂ ਬਿਲਕੁਲ ਨਾ ਕੀਤੀ ਜਾਵੇ, ਘਰਾਂ ਵਿੱਚ ਪਾਣੀ ਦੀ ਮੋਟਰ ਲੋੜ ਅਨੁਸਾਰ ਚਲਾਈ ਜਾਵੇ, ਬਿਨਾਂ ਲੋੜੋਂ ਲਾਈਟਾਂ ਨਾ ਜਗਾਈਏ। ਜੇ ਆਪਾਂ ਸਾਰੇ ਥੋੜ੍ਹਾ ਥੋੜ੍ਹਾ ਬਿਜਲੀ ਦੀ ਬਚਤ ਕਰੀਏ ਤਾਂ ਅਸੀਂ ਲੱਖਾਂ ਯੂਨਿਟ ਬਿਜਲੀ ਹਰ ਰੋਜ਼ ਬਚਾ ਪਾਵਰਕਾਮ ਦਾ ਬਹੁਤ ਜ਼ਿਆਦਾ ਸਹਿਯੋਗ ਕਰ ਸਕਦੇ ਹਾਂ ਅਤੇ ਸਾਰੇ ਪੰਜਾਬ ਦੇ ਲੋਕਾਂ ਨੂੰ ਪਾਵਰ ਕੱਟ ਤੋਂ ਵੀ ਬਚਾ ਸਕਦੇ ਹਾਂ। ਬੇਨਤੀ ਕਰਤਾ ਇੰਜੀਨੀਅਰ PSPCL।